ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਮੌਜੂਦ ਹਾਂ ਰਾਜਸਥਾਨ ਬੈਰੀਅਰ ਤੇ। ਸਾਹਮਣੇ ਜਿਹੜੀ ਸੜਕ ਆ, ਇਹ ਹਨੂਮਾਨਗੜ੍ਹ ਮਟੀਲੀ ਵੱਲ ਨੂੰ ਜਾਂਦੀ ਆ ਤੇ ਇਹ ਜਿਹੜੀਆਂ ਦੋ ਸੜਕਾਂ ਨੇ, ਖੱਬੇ ਹੱਥ ਅਬੋਹਰ ਨੂੰ ਜਾਂਦੀ ਆ ਤੇ ਇਹ ਸੱਜੇ ਹੱਥ ਜਿਸ ਸੜਕ ਤੇ ਆਪਾਂ ਤੁਹਾਨੂੰ ਸਫ਼ਰ ਕਰਾਵਾਂਗੇ, ਇਹ ਦੋਸਤੋ ਸੀਤੋ ਗੁੰਨੋ ਮਲੋਟ ਜਾਂਦੀ ਆ। ਇਹ ਦੋਨੋਂ ਸੜਕਾਂ ਜਿਹੜੀਆਂ ਪੰਜਾਬ ਤੋਂ ਆਉਂਦੀਆਂ ਤੇ ਇਹ ਅੱਗੇ ਰਾਜਸਥਾਨ ਦੇ ਨਾਲ ਜੁੜਦੀਆਂ ਨੇ। ਰਾਜਸਥਾਨ ਤੋਂ ਅਗਰ ਪੰਜਾਬ 'ਚ ਐਂਟਰੀ ਕਰਦੇ ਆ ਤਾਂ ਇਹ ਦੋ ਵੱਖ-ਵੱਖ ਰਸਤੇ ਆ। ਅਗਰ ਕਿਸੇ ਦੋਸਤਾਂ ਨੇ ਅਬੋਹਰ ਵੱਲ ਨੂੰ ਜਾਣਾ ਤਾਂ ਦੂਜੀ ਸੜਕ ਜਾਂਦੀ ਆ ਤੇ ਇਹ ਸੜਕ ਸੀਤੋ ਗੁੰਨੋ ਮਲੋਟ ਨੂੰ ਜਾਂਦੀ ਆ ਤੇ ਆਪਾਂ ਤੁਹਾਨੂੰ ਇਸ ਸੜਕ ਦਾ ਸਫ਼ਰ ਕਰਾਵਾਂਗੇ। ਬਹੁਤ ਸਾਰੇ ਦੋਸਤ ਮਿੱਤਰਾਂ ਦੇ ਮੈਸੇਜ ਆ ਰਹੇ ਸੀ ਕਿ ਜਿਹੜੀ ਸੀਤੋ ਗੁੰਨੋ ਵਾਲੀ ਰੋਡ ਆ, ਉਸ ਰੋਡ ਦੀ ਵੀਡੀਓ ਕੀਤੀ ਜਾਵੇ, ਤਾਂ ਅੱਜ ਦੋਸਤੋ ਤੁਹਾਡੇ ਨਾਲ ਇਸ ਰੋਡ ਦੀ ਜਿਹੜੀ ਵੀਡੀਓ ਸਾਂਝੀ ਕਰ ਰਹੇ ਹਾਂ। ਬੜਾ ਕੁਝ ਖਾਸ ਆ ਇਸ ਸੜਕ ਦੇ ਉੱਪਰ ਵੀ। ਇਹ ਕੁਝ ਏਰੀਆ ਰਾਜਸਥਾਨ ਦਾ ਤੇ ਅੱਗੇ ਜਾ ਕੇ ਜਿਹੜਾ ਪੰਜਾਬ ਦਾ ਬੈਰੀਅਰ ਉਹ ਸਟਾਰਟ ਹੁੰਦਾ ਹੈ। ਇਸ ਤੇ ਦੋਸਤੋ ਬਹੁਤ ਜ਼ਿਆਦਾ ਜਿਹੜੇ ਇਹ ਪੈਟਰੋਲ ਪੰਪ ਨਜ਼ਰ ਆਉਂਦੇ ਆ, ਉਹਦਾ ਕਾਰਨ ਇਹ ਆ ਕਿ ਇਹ ਪੰਜਾਬ ਦੇ ਵਿੱਚ ਪੈਟਰੋਲ ਪੰਪ ਨੇ ਤੇ ਅੱਗੇ ਰਾਜਸਥਾਨ ਦੇ ਵਿੱਚ ਜਿਹੜਾ ਉਹ ਤੇਲ ਦਾ ਰੇਟ ਮਹਿੰਗਾ ਹੋਣ ਕਰਕੇ ਬੈਰੀਅਰ ਦੇ ਉੱਪਰ ਕਾਫੀ ਸਾਰੇ ਪੰਪ ਲੱਗੇ ਹੋਏ ਆ। ਤੁਸੀਂ ਵੀਡੀਓ ਦੇ ਵਿੱਚ ਐਂਡ ਤੱਕ ਦੇਖਿਓ। ਇਸ ਰੋਡ ਤੇ ਮੇਰੇ ਹਿਸਾਬ ਨਾਲ ਸਭ ਤੋਂ ਵੱਧ ਜਿਹੜੇ ਪੈਟਰੋਲ ਪੰਪ ਉਹ ਨਜ਼ਰ ਆਉਣਗੇ। ਇਹ ਸੜਕ ਹੁਣ ਥੋੜ੍ਹਾ ਸਮਾਂ ਪਹਿਲਾਂ ਹੀ ਬਣੀ ਆ। ਇਹ ਦੋਸਤੋ ਜਿੱਥੇ ਆਪਾਂ ਸਫ਼ਰ ਕਰ ਰਹੇ ਹਾਂ, ਇਸ ਦਾ ਕੁਝ ਕੁ ਹਿੱਸਾ ਰਾਜਸਥਾਨ, ਕੁਝ ਪੰਜਾਬ, ਇਸ ਤਰ੍ਹਾਂ ਇਹ ਮਿਕਸ ਜਿਹਾ ਏਰੀਆ ਤੇ ਅੱਗੇ ਜਾ ਕੇ ਜਿਹੜਾ ਪਿੰਡ ਆਉਂਦਾ ਉੱਥੋਂ ਜਿਹੜਾ ਪ੍ਰੋਪਰ ਪੰਜਾਬ ਦਾ ਏਰੀਆ ਸਟਾਰਟ ਹੋ ਜਾਂਦਾ ਹੈ। ਇਹ ਸਾਹਮਣੇ ਇੱਥੇ ਤੂੜੀ ਦੀ ਇੱਕ ਕਾਫੀ ਵੱਡੀ ਫੈਕਟਰੀ ਹੈ ਜਿੱਥੇ ਤੂੜੀ ਦੀਆਂ ਗੱਠਾਂ ਵਗੈਰਾ ਪੈਕ ਹੁੰਦੀਆਂ। ਸਾਹਮਣੇ ਇਹ ਤੂੜੀ ਵਾਲੀ ਟਰਾਲੀ ਜਿਹੜੀ ਫੈਕਟਰੀ ਦੇ ਅੰਦਰ ਐਂਟਰ ਕਰ ਰਹੀ ਆ। ਦੋਸਤੋ ਇੱਥੇ ਸਾਹਮਣੇ ਬਿਲਕੁਲ ਜਿਹੜਾ ਉਹ ਇੱਥੋਂ ਪੰਜਾਬ ਦੀ ਹੱਦ ਦਾ ਬੋਰਡ ਲੱਗਿਆ ਹੋਇਆ ਕਿ ਪੰਜਾਬ ਦੀ ਹੱਦ ਸਟਾਰਟ ਹੁੰਦੀ ਆ, ਮਲੋਟ, ਬਠਿੰਡਾ, ਚੰਡੀਗੜ੍ਹ ਦਾ ਬੋਰਡ ਲੱਗਿਆ ਤੇ ਥੱਲੇ ਅਲੀਪੁਰੇ ਦਾ ਬੋਰਡ ਲੱਗਿਆ। ਇਹ ਦੋਸਤੋ ਜਿਹੜਾ ਅਲੀਪੁਰਾ ਪਿੰਡ ਆ, ਇਹ ਰਾਜਸਥਾਨ ਦੇ ਵਿੱਚ ਆਉਂਦਾ ਹੈ ਤੇ ਇਸ ਦੇ ਨਾਲ ਹੀ ਬਿਲਕੁਲ ਦੋਦਾ ਹੈ। ਇਹ ਸਾਹਮਣੇ ਪੰਜਾਬ ਦਾ ਬੋਰਡ ਲੱਗਿਆ ਹੋਇਆ ਕਿ ਪੰਜਾਬ ਦੀ ਹੱਦ ਇੱਥੋਂ ਸਟਾਰਟ ਹੁੰਦੀ ਆ। ਇਹ ਖੱਬੇ ਹੱਥ ਇੱਥੋਂ ਜਿਹੜੀ ਦੋਸਤੋ ਸੜਕ ਜਾਂਦੀ ਆ, ਉਹ ਰਾਜਪੁਰਾ, ਪੱਟੀ ਸਦੀਕ, ਇਹ ਸ਼ੇਰੇ ਵਾਲਾ ਇੱਧਰ ਪਿੰਡਾਂ ਨੂੰ ਚਲੀ ਜਾਂਦੀ ਆ ਤੇ ਇਹ ਜਿਹੜੇ ਪਿੰਡ ਦੋਨੋਂ ਇਕੱਠੇ ਨੇ, ਅਲੀਪੁਰਾ ਦੋਦਾ ਜਿਸ ਨੂੰ ਕਿਹਾ ਜਾਂਦਾ, ਇਹ ਅੱਗੇ ਜਿਹੜਾ ਹੁਣ ਪਿੰਡ ਆ ਸਾਹਮਣੇ ਆਪਾਂ ਵੇਖ ਰਹੇ ਹਾਂ, ਇਹ ਦੋਦਾ ਤੇ ਪਿੱਛੇ ਅਲੀਪੁਰਾ, ਇਹਨਾਂ ਦੀ ਗਲੀ ਬਿਲਕੁਲ ਸਾਂਝੀ ਆ। ਉੱਥੋਂ ਪਤਾ ਹੀ ਨਹੀਂ ਲੱਗਦਾ ਕਿ ਇਹ ਰਾਜਸਥਾਨ ਦੇ ਵਿੱਚ ਪਿੰਡ ਕਿਹੜਾ ਤੇ ਪੰਜਾਬ ਦੇ ਵਿੱਚ ਪਿੰਡ ਕਿਹੜਾ ਹੈ। ਦੋਦਾ ਕਾਫੀ ਪੁਰਾਣਾ ਤੇ ਮਸ਼ਹੂਰ ਪਿੰਡ ਆ। ਇਹ ਦੋਸਤੋ ਹੁਣ ਆਪਾਂ ਅੱਗੇ ਵਧ ਰਹੇ ਹਾਂ, ਆਪਾਂ ਸੀਤੋ ਗੁੰਨੋ ਨੂੰ ਜਾ ਰਹੇ ਹਾਂ। ਅੱਜ ਦੀ ਵੀਡੀਓ ਇਹ ਸੀਤੋ ਗੁੰਨੋ ਤੱਕ ਤੁਹਾਡੇ ਨਾਲ ਸਾਂਝੀ ਕਰਾਂਗੇ। ਸੱਤ ਅੱਠ ਮਿੰਟ ਦੀ ਵੀਡੀਓ ਆ। ਦੋਸਤੋ ਜਿਹੜੇ ਦੋਸਤ ਮਿੱਤਰ ਬਾਹਰੋਂ ਆਉਂਦੇ ਆ ਜਾਂ ਸਫ਼ਰ ਕਰਦੇ ਆ ਤਾਂ ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਕਲੀਅਰ ਹੋ ਜਾਂਦਾ ਹੈ ਕਿ ਹੁਣ ਰੋਡ ਵਗੈਰਾ ਕਿਸ ਤਰ੍ਹਾਂ ਦੇ ਨੇ, ਕਿਹੜੇ ਪਾਸੇ ਦੀ ਜਿਹੜਾ ਸਫ਼ਰ ਕਰਨਾ ਉਹ ਸੌਖਾ ਰਹਿੰਦਾ। ਤਾਂ ਇਸ ਕਰਕੇ ਦੋਸਤੋ ਆਪਾਂ ਇੱਦਾਂ ਦੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਆ। ਇਸ ਸੜਕ ਦੇ ਉੱਪਰ ਵੀ ਕਾਫੀ ਸਾਰੇ ਰੁੱਖ ਨੇ, ਆਸੇ-ਪਾਸੇ ਬਾਗ ਨੇ। ਵਿਊ ਆ ਜਿਹੜਾ ਇਸ ਸੜਕ ਦਾ ਉਹ ਬਹੁਤ ਖੂਬਸੂਰਤ ਦੇਖਣ ਨੂੰ ਮਿਲਦਾ ਹੈ। ਸ਼ਾਮ ਦਾ ਸਮਾਂ ਹੈ ਜਦੋਂ ਦੋਸਤੋ ਆਪਾਂ ਇਹ ਵੀਡੀਓ ਰਿਕਾਰਡ ਕਰ ਰਹੇ ਹਾਂ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਦੇ ਉੱਪਰ ਟ੍ਰੈਫਿਕ ਵੀ ਕੋਈ ਜ਼ਿਆਦਾ ਨਹੀਂ ਹੈ ਤੇ ਕੋਈ ਟੋਲ ਵੀ ਨਹੀਂ ਲੱਗਦਾ। ਇਹ ਟੋਲ ਫਰੀ ਰੋਡ ਆ ਮਲੋਟ ਤੱਕ ਇਸੇ ਤਰ੍ਹਾਂ, ਤੇ ਤਕਰੀਬਨ ਇਹ ਸਾਰੀ ਸੜਕ ਬਣ ਕੇ ਤਿਆਰ ਹੋ ਚੁੱਕੀ ਆ। ਇੱਥੇ ਜਿਹੜੇ ਇਹ ਛੋਟੇ ਛੋਟੇ ਪਿੰਡਾਂ ਦੇ ਬੋਰਡ ਲੱਗੇ ਆ ਦੋਸਤੋ, ਇੱਧਰ ਭਾਗੂ, ਭਾਗਸਰ ਖੱਬੇ ਹੱਥ ਜਿਹੜੇ ਪਿੰਡ ਆਉਂਦੇ ਆ ਤੇ ਸੱਜੇ ਹੱਥ ਜਿਹੜਾ ਪਿੰਡ ਆ ਉਹ ਕੁਲਾਰ ਆਉਂਦਾ ਹੈ। ਇਹ ਕੁਲਾਰ ਵੀ ਕਾਫੀ ਪੁਰਾਣਾ ਤੇ ਮਸ਼ਹੂਰ ਪਿੰਡ ਆ। ਇਹ ਸਾਹਮਣੇ ਆਪਾਂ ਬੋਰਡ ਦੇਖ ਰਹੇ ਹਾਂ ਦੋਸਤੋ, ਇਹ ਸੱਜੇ ਹੱਥ ਕੁਲਾਰ ਤੇ ਖੱਬੇ ਹੱਥ ਜਿਹੜਾ ਉਹ ਪਿੰਡ ਭਾਗਸਰ ਨੂੰ ਸੜਕ ਚਲੀ ਜਾਂਦੀ। ਅੱਗੇ ਪਿੰਡਾਂ ਵਿੱਚ ਦੀ ਹੋ ਕੇ ਹਬੋਰ ਤੱਕ ਵੀ ਆਪਾਂ ਪਹੁੰਚ ਸਕਦੇ ਹਾਂ। ਜਿਸ ਤਰ੍ਹਾਂ ਦੋਸਤੋ ਤੁਹਾਨੂੰ ਦੱਸਿਆ ਸੀ ਕਿ ਇਸ ਦੇ ਉੱਪਰ ਤਕਰੀਬਨ ਹੀ ਆਸੇ-ਪਾਸੇ ਜਿਹੜੇ ਉਹ ਬਾਗ ਦੇਖਣ ਨੂੰ ਮਿਲਦੇ ਆ। ਇਸ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਉਹ ਬਾਗ ਦੀ ਖੇਤੀ ਹੁੰਦੀ ਆ। ਉਸ ਤੋਂ ਅੱਗੇ ਜਿਹੜੀ ਦੋਸਤੋ ਸੜਕ ਜਾਂਦੀ ਆ ਉਹ ਸੱਜੇ ਹੱਥ ਰੋਡ ਨਿਕਲਦਾ, ਉਹ ਇੱਧਰ ਰਾਮਪੁਰਾ, ਨਰੈਣਪੁਰਾ, ਉਹ ਵੀ ਦੋਨੋਂ ਪਿੰਡ ਇਕੱਠੇ ਆ। ਉਹਨਾਂ ਦੀ ਆਪਾਂ ਕੋਈ ਸਮਾਂ ਪਹਿਲਾਂ ਵੀਡੀਓ ਵੀ ਸਾਂਝੀ ਕੀਤੀ ਸੀ। ਇੱਥੋਂ ਸੱਜੇ ਹੱਥ ਰਾਮਪੁਰਾ, ਨਰੈਣਪੁਰਾ ਨੂੰ ਰੋਡ ਚਲਾ ਜਾਂਦਾ ਹੈ। ਤੇ ਇਹ ਸਾਹਮਣੇ ਜਿਹੜਾ ਤੁਸੀਂ ਰੋਡ ਦਾ ਵਿਊ ਤੁਹਾਡੇ ਨਾਲ ਦੋਸਤੋ ਸਾਂਝਾ ਕਰ ਰਹੇ ਹਾਂ। ਇਹ ਵੀ ਹੁਣ ਜੇ ਰੋਡ ਬਣਿਆ, ਬਹੁਤ ਸਮਾਂ ਇਹ ਰੋਡ ਤਕਰੀਬਨ ਖਰਾਬ ਹੀ ਰਿਹਾ। ਇਹ ਇੱਥੋਂ ਨਹਿਰ ਲੰਘਦੀ, ਇਸ ਨਹਿਰ ਦੇ ਨਾਲ ਇੱਥੇ ਜਿਹੜੀਆਂ ਜ਼ਮੀਨਾਂ ਦੀ ਆਸੇ-ਪਾਸੇ ਖੇਤੀ ਹੁੰਦੀ ਹੈ, ਇਹਨੂੰ ਲੰਬੀ ਮਾਈਨਰ ਕਹਿੰਦੇ ਆ। ਤੇ ਇਹ ਜਿਹੜੀਆਂ ਵੱਡੀਆਂ ਨਹਿਰਾਂ ਹਰੀਕੇ ਹੈੱਡ 'ਚੋਂ ਆਉਂਦੀਆਂ, ਉਹਨਾਂ ਨਹਿਰਾਂ ਦੇ ਵਿੱਚੋਂ ਨਿਕਲ ਕੇ ਆਉਂਦੀ ਆ ਤੇ ਤਕਰੀਬਨ ਇੱਥੇ ਹੌਲੀ ਹੌਲੀ ਕਰਕੇ ਇਹ ਨਹਿਰ ਆਉਂਦੀ ਛੋਟੀ ਹੁੰਦੀ ਜਾਂਦੀ ਆ। ਦੋਸਤੋ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਸੜਕ ਪਹਿਲਾਂ ਕਾਫੀ ਸਮਾਂ ਜਿਹੜੀ ਉਹ ਖਰਾਬ ਰਹੀ ਆ, ਹੁਣ ਇਹ ਬਿਲਕੁਲ ਜਿਹੜੀ ਰੋਡ ਬਣ ਕੇ ਤਿਆਰ ਹੋ ਚੁੱਕੀ ਆ। ਕਿਸੇ ਦੋਸਤ ਮਿੱਤਰ ਨੇ ਪੰਜਾਬ ਤੋਂ ਆਉਣਾ ਹੈ, ਚਾਹੇ ਹਨੂੰਮਾਨਗੜ੍ਹ ਮਟੀਲੀ ਨੂੰ ਜਾਣਾ ਹੈ ਜਾਂ ਅੱਗੇ ਸਾਲਾਸਰ ਨੂੰ ਬਹੁਤ ਸਾਰੇ ਜਿਹੜੇ ਦੋਸਤ ਮਿੱਤਰ ਜਾਂਦੇ ਨੇ ਜਾਂ ਗੰਗਾ ਨਗਰ ਵੱਲ ਜਾਣਾ, ਤਾਂ ਇਹ ਜਿਹੜਾ ਰਸਤਾ ਬਹੁਤ ਵਧੀਆ ਟੋਲ ਫਰੀ ਰੋਡ ਆ। ਰਾਜਸਥਾਨ ਦੇ ਵਿੱਚ ਅੱਗੇ ਜਾ ਕੇ ਟੋਲ ਜ਼ਰੂਰ ਆ, ਪਰ ਇੱਧਰ ਪੰਜਾਬ ਦੇ ਵਾਲੇ ਪਾਸੇ ਤੁਹਾਨੂੰ ਦੋਸਤੋ ਕੋਈ ਵੀ ਟੋਲ ਨਹੀਂ ਮਿਲੇਗਾ ਜਦੋਂ ਤੁਸੀਂ ਮਲੋਟ ਤੱਕ ਦਾ ਸਫ਼ਰ ਕਰਦੇ ਹੋ। ਤੇ ਸਾਫ਼ ਸੁਥਰਾ ਇਹ ਰੋਡ ਆ ਜਿਹੜਾ। ਇਸ ਤੋਂ ਅੱਗੇ ਜਿਹੜਾ ਪਿੰਡ ਆਉਂਦਾ ਹੈ ਉਹ ਸੱਜੇ ਹੱਥ ਦੋਸਤੋ ਬਿਸ਼ਨਪੁਰਾ ਪਿੰਡ ਆਉਂਦਾ ਤੇ ਖੱਬੇ ਹੱਥ ਜਿਹੜੀ ਸੜਕ ਆ ਉਹ ਪਿੰਡ ਖੈਰਪੁਰੇ ਵੱਲ ਨੂੰ ਚਲੀ ਜਾਂਦੀ ਆ। ਇੱਥੋਂ ਛੋਟੀਆਂ ਛੋਟੀਆਂ ਜਿਹੜੀਆਂ ਪਿੰਡਾਂ ਨੂੰ ਉਹ ਲਿੰਕ ਸੜਕਾਂ ਨਿਕਲਦੀਆਂ ਨੇ। ਇਹ ਸੱਜੇ ਹੱਥ ਆ ਜਿਹੜਾ ਰੋਡ ਉਹ ਪਿੰਡ ਬਿਸ਼ਨਪੁਰੇ ਨੂੰ, ਬਿਸ਼ਨਪੁਰਾ ਪਿੰਡ ਥੋੜ੍ਹਾ ਜਿਹਾ ਪਿੱਛੇ ਹਟਵਾਂ ਤੇ ਖੱਬੇ ਹੱਥ ਜਿਹੜਾ ਖੈਰਪੁਰਾ, ਦੋਨੋਂ ਤਕਰੀਬਨ ਦੋ ਦੋ ਢਾਈ ਢਾਈ ਕਿਲੋਮੀਟਰ ਦੀ ਦੂਰੀ ਤੇ ਆ, ਜ਼ਿਆਦਾ ਦੂਰ ਨਹੀਂ ਗੇ ਪਿੰਡ।
ਇਹ ਮੇਨ ਰੋਡ ਤੋਂ ਥੋੜ੍ਹੇ ਜਿਹੇ ਪਿੱਛੇ ਹਟਵੇਂ ਨੇ। ਤੇ ਦੋਸਤੋ, ਇਸ ਤੋਂ ਅੱਗੇ ਜਦੋਂ ਆਪਾਂ ਜਾਂਦੇ ਹਾਂ ਤਾਂ ਸੀਤੋ ਗੁੰਨੂ ਆਉਂਦਾ ਹੈ। ਇਹ ਸਾਹਮਣੇ ਸੀਤੋ ਗੁੰਨੂ ਆ, ਤੁਸੀਂ ਦੇਖ ਰਹੇ ਹੋ ਕਿ ਇੱਥੇ ਵਾਲੀ ਚਿੱਟੀ ਪੱਟੀ ਵੀ ਨਹੀਂ ਬਣੀ ਹੋਈ, ਕਿਉਂਕਿ ਇਸ ਰੋਡ ਆ ਬਿਲਕੁਲ ਨਵਾਂ ਬਣ ਕੇ ਤਿਆਰ ਹੋਇਆ। ਤੇ ਇੱਥੋਂ ਦੋਸਤੋ ਤਕਰੀਬਨ ਸੀਤੋ ਗੁੰਨੋ ਸਟਾਰਟ ਹੋ ਜਾਂਦਾ ਹੈ। ਇੱਥੇ ਵੀ ਅੱਗੇ ਆ ਕੇ ਇੱਕ ਖੱਬੇ ਹੱਥ ਪਿੰਡ ਖੈਰਪੁਰੇ ਨੂੰ ਰਸਤਾ ਚਲਾ ਜਾਂਦਾ ਤੇ ਸੱਜੇ ਹੱਥ ਜਿਹੜਾ ਸੀਤੋ ਗੁੰਨੋ ਨੂੰ ਐਂਟਰੀ ਹੋ ਜਾਂਦੀ ਆ। ਇਹ ਸੀਤੋ ਗੁੰਨੋ ਜਿਹੜੇ ਦੋਸਤ ਟਰੱਕਾਂ ਵਗੈਰਾ ਤੇ ਜਾਂ ਵੈਸੇ ਸਫ਼ਰ ਕਰਦੇ ਆ, ਉਹਨਾਂ ਨੇ ਆਮ ਹੀ ਇਸ ਰੋਡ ਦੇ ਉੱਪਰ ਬਹੁਤ ਸਾਰਾ ਸਫ਼ਰ ਕੀਤਾ ਹੋਵੇਗਾ। ਦੋਸਤੋ, ਵੀਡੀਓ ਦੇ ਐਂਡ ਦੇ ਵਿੱਚ ਇੱਕ ਛੋਟਾ ਜਿਹਾ ਸਵਾਲ ਹੈ ਕਿ ਜਿਨ੍ਹਾਂ ਦੋਸਤਾਂ ਨੇ ਪੂਰੀ ਵੀਡੀਓ ਦੇਖੀ ਆ ਤਾਂ ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਜੇ ਕਿ ਮਟੀਲੀ ਤੋਂ ਜਿੱਥੋਂ ਆਪਾਂ ਸਫ਼ਰ ਸ਼ੁਰੂ ਕੀਤਾ ਤੇ ਸੀਤੋ ਤੱਕ ਕਿੰਨੇ ਪੈਟਰੋਲ ਪੰਪ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੇ। ਦੇਖਦੇ ਹਾਂ ਕਿਹੜੇ-ਕਿਹੜੇ ਦੋਸਤ ਮਿੱਤਰਾਂ ਦਾ ਜਿਹੜਾ ਜਵਾਬ ਆ ਉਹ ਸਹੀ ਆਉਂਦਾ ਹੈ। ਤਾਂ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਸੀਤੋ ਗੁੰਨੋ। ਇਹ ਸੀਤੋ ਗੁੰਨੋ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ, ਸੱਜੇ ਹੱਥ ਖੱਬੇ ਹੱਥ ਇਹ ਖੈਰਪੁਰੇ ਨੂੰ ਸੜਕ ਜਾਂਦੀ ਆ। ਤੇ ਸੀਤੋ ਗੁੰਨੋ ਤੋਂ ਵੀ ਦੋਸਤੋ ਵੱਖ-ਵੱਖ ਸੜਕਾਂ ਨੇ। ਜਿਹੜੀ ਖੱਬੇ ਹੱਥ ਇੱਥੋਂ ਚੌਂਕ 'ਚੋਂ ਸੜਕ ਜਾਏਗੀ ਉਹ ਹਬੋਰ ਨੂੰ ਜਾਂਦੀ ਆ, ਸੱਜੇ ਹੱਥ ਮੰਡੀ ਡੱਬ ਵਾਲੀ ਨੂੰ ਸਿੱਧੀ ਮਲੋਟ ਚਲੀ ਜਾਂਦੀ ਆ। ਤੇ ਆਪਾਂ ਇੱਧਰੋਂ SadulSehar ਮਟੀਲੀ ਵੱਲੋਂ ਆਏ ਆ। ਦੋਸਤੋ, ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਕਮੈਂਟ ਜ਼ਰੂਰ ਕਰਿਆ ਜੇ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤ ਮਿੱਤਰਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਜਲਦੀ ਦੋਸਤੋ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।